ਸਤਿ ਸ਼੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜਿਹੜੀ ਹਿੰਦੀ ਦਾ ਵਿਵਾਦ ਚੱਲ ਰਿਹਾ ਹੈ, ਉਹ ਵੱਧਦਾ ਜਾ ਰਿਹਾ ਹੈ। ਕੀ ਸੱਚਮੁੱਚ ਹਿੰਦੀ ਨੇ ਉੱਤਰੀ ਭਾਰਤ ਦੀਆਂ ਪੱਚੀ ਭਾਸ਼ਾਵਾਂ ਨੂੰ ਖਾ ਲਿਆ? ਇਹ ਮੈਂ ਨਹੀਂ ਕਹਿ ਰਿਹਾ, ਇਹ ਐਮ ਕੇ ਸਟਾਲਿਨ ਸਾਹਿਬ ਕਹਿ ਰਹੇ ਨੇ, ਤਾਮਿਲਨਾਡੂ ਦੇ ਮੁੱਖ ਮੰਤਰੀ। ਇੱਕ ਗੱਲ ਉਹਨਾਂ ਨੇ ਹੋਰ ਕਹੀ ਹੈ, ਉਹ ਕਹਿੰਦੇ ਹਿੰਦੀ ਤਾਂ ਇੱਕ ਮੁਖੌਟਾ ਹੈ, ਇਹਦੇ ਪਿੱਛੇ ਤਾਂ ਸੰਸਕ੍ਰਿਤ ਹੈ, ਇਹ ਉਹਨਾਂ ਨੇ ਕਿਹਾ। ਤੇ ਦੇਖੋ, ਐਮ ਕੇ ਸਟਾਲਿਨ ਸਾਹਿਬ ਜਿਹੜੀ ਲੜਾਈ ਲੜ ਰਹੇ ਨੇ, ਜਿਸ ਤਰੀਕੇ ਨਾਲ ਲੜ ਰਹੇ ਨੇ, ਤੇ ਜਿਹੜੇ ਸੂਬੇ ਆਪਣੀ ਸੂਬੇ ਦੀ ਭਾਸ਼ਾ ਜਾਂ ਆਪਣੀ ਮਾਂ ਬੋਲੀ ਨੂੰ ਪਿਆਰ ਕਰਦੇ ਨੇ, ਉਹਨਾਂ ਨੂੰ ਉਹਨਾਂ ਤੋਂ ਕਾਫੀ ਕੁਝ ਸਿੱਖਣਾ ਚਾਹੀਦਾ। ਸਾਡੇ ਵਾਲੇ ਵੀ ਕਹਿ ਰਹੇ ਨੇ, ਹਰਜੋਤ ਬੈਂਸ ਨੇ ਵੀ ਇੱਕ ਚਿੱਠੀ ਲਿਖੀ ਹੈ ਜਿਹੜੇ ਕੇਂਦਰੀ ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ ਨੂੰ ਕਿ ਅਸੀਂ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ ਜੀ ਪੰਜਾਬੀ ਨੂੰ ਹਟਾਇਆ। ਤਾਂ ਭਾਈ ਤੁਹਾਡੇ ਹਟਾਤਾ, ਤੁਸੀਂ ਕਿਹੜੀ ਕੀਮਤ ਤੋਂ ਕੀ ਕਰੋਗੇ ਤੁਸੀਂ, ਇਹ ਵੀ ਤਾਂ ਦੱਸੋ। ਐਮ ਕੇ ਸਟਾਲਿਨ ਨੇ ਤਾਂ ਦੱਸਤਾ ਕਿ ਜਿਵੇਂ ਉੱਨੀ ਸੌ ਪੈਂਹਠ ਸ਼ੁਰੂ ਕੀਤਾ ਉਵੇਂ ਕਰਾਂਗੇ, ਔਰ ਉਹਨਾਂ ਨੇ ਤਾਂ ਕਹਿ ਤਾ ਪੰਜ ਨੂੰ ਉਹਨਾਂ ਨੇ ਇੱਕ ਮੀਟਿੰਗ ਬੁਲਾਈ ਹੈ, ਆਲ ਪਾਰਟੀ ਮੀਟਿੰਗ। ਤੁਸੀਂ ਕੀ ਕਰ ਰਹੇ ਹੋ, ਇਹ ਵੀ ਤਾਂ ਦੱਸੋ ਨਾ। ਇਹ ਕਿਤੇ ਬਿਆਨਬਾਜ਼ੀ ਨਾਲ ਨਹੀਂ ਹੁਣ ਕੁਛ ਹੁੰਦਾ, ਨਾ ਹੀ ਉਹਨਾਂ ਨੇ ਸੁਣਨਾ। ਪੰਜਾਬੀ ਨਾਲ ਤਾਂ ਧੱਕਾ ਹੋਈ ਹੈ, ਤੁਹਾਨੂੰ ਪਤਾ ਹੈ। ਜਿਹੜੀ ਸੀ ਬੀ ਐਸ ਈ ਦੀ ਦਸਵੀਂ ਦੀ ਜਦੋਂ ਪੈਟਰਨ ਆਉਂਦਾ ਨਾ, ਉਹਦੇ 'ਚ ਪੰਜਾਬੀ ਗਾਇਬ ਹੈ। ਕਮਾਲ ਹੈ, ਮਤਲਬ ਪੰਜਾਬੀ ਜਿਹੜੀ ਹੈ ਉਹਦੇ 'ਚ ਪੰਜ ਸਬਜੈਕਟ ਲੈ ਲਏ ਤੁਸੀਂ, ਦੇਖ ਲਓ ਪੇਪਰ ਚਾਹੇ ਦੋ ਵਾਰੀ ਕਰਨਾ, ਤਿੰਨ ਵਾਰੀ ਕਰਨਾ, ਉਹ ਬਾਅਦ ਦੀ ਗੱਲ ਹੈ। ਪੰਜ ਸਬਜੈਕਟ ਨੇ ਉਹਦੇ 'ਚ, ਮੈਥ ਹੈ, ਸਾਇੰਸ ਹੈ, ਸੋਸ਼ਲ ਸਟੱਡੀ ਹੈ, ਅਤੇ ਫਿਰ ਦੋ ਸਬਜੈਕਟ ਕਿਹੜੇ, ਅੰਗਰੇਜ਼ੀ ਅਤੇ ਆਪਣਾ ਹਿੰਦੀ। ਉਹ ਪੰਜਾਬੀ ਦਾ ਤਾਂ ਹਾਲ ਇਹ ਕਰਤਾ ਕਿ ਜਿਹੜੀਆਂ ਵਿਦੇਸ਼ੀ ਭਾਸ਼ਾਵਾਂ ਤਾਂ ਰੱਖ ਲਈਆਂ, ਉਹਨਾਂ 'ਚ ਜਰਮਨ ਹੈ, ਰੂਸੀ ਹੈ, ਫਰੈਂਚ ਹੈ, ਲੇਕਿਨ ਪੰਜਾਬੀ ਉਹਦੇ 'ਚ ਵੀ ਗਾਇਬ ਕਰਤੀ। ਜਦੋਂ ਰੌਲਾ ਪਿਆ ਤੇ ਫਿਰ ਕਹਿੰਦੇ ਜੀ ਨਹੀਂ, ਕਲੈਰੀਕਲ ਮਿਸਟੇਕ ਹੈ, ਤੇ ਕਹਿੰਦੇ ਜੀ ਨਹੀਂ ਨਹੀਂ ਅਸੀਂ ਪੰਜਾਬੀ ਨੂੰ ਰੱਖਾਂਗੇ। ਪਰ ਰੱਖੋਗੇ ਕਿੱਥੇ? ਕੰਪਲਸਰੀ ਤਾਂ ਤੁਸੀਂ ਦੋ ਹੀ ਕੀਤੀਆਂ ਨੇ। ਤੇ ਫਿਰ ਹਰਜੋਤ ਬੈਂਸ ਨੇ ਇੱਕ ਨੋਟੀਫਿਕੇਸ਼ਨ ਦਿਖਾਇਆ, ਕਹਿੰਦੇ ਜੀ ਆਹ ਨੋਟੀਫਿਕੇਸ਼ਨ ਦੇਖ ਲਓ, ਅਸੀਂ ਤਾਂ ਕਰਤਾ, ਜਿਹੜਾ ਵੀ ਬੋਰਡ ਕੋਈ ਵੀ ਹੈ ਦਸਵੀਂ ਤੱਕ ਪੰਜਾਬੀ ਨਹੀਂ ਪੜ੍ਹਾਊ, ਉਹਨੂੰ ਅਸੀਂ ਪ੍ਰਵਾਨ ਨਹੀਂ ਕਰਾਂਗੇ।
ਇਹ ਉਹਨਾਂ ਦਾ ਤੁਸੀਂ ਨਹੀਂ ਨਾ ਪ੍ਰਵਾਨ ਕਰਨਾ। ਜਿਹੜਾ ਸੀ ਬੀ ਐਸ ਈ ਚੋਂ ਪ- ਪੜ੍ਹ ਕੇ ਤੇ ਦਸਵੀਂ ਵੀ ਕਰ ਜੂਗਾ ਤੇ ਉਹ ਤਾਂ ਆਪਦਾ ਸਰਟੀਫਿਕੇਟ ਤਾਂ ਲੈ ਜੂ, ਉਹ ਤਾਂ ਸੀ ਬੀ ਐਸ ਈ ਨੇ ਦੇਣਾ। ਤੁਸੀਂ ਕੀ ਕਰ ਲੋਗੇ? ਤਾਂ ਤੁਹਾਡੇ ਤਾਂ ਮੰਨ ਲੋਗੇ ਪੰਜਾਬ ਦੀ ਨੌਕਰੀ ਨਹੀਂ ਪ੍ਰਵਾਨ ਕਰੋਗੇ। ਸੀ ਬੀ ਐਸ ਈ ਤੇ ਲੋਕ ਜਾਂਦੇ ਤਾਂ ਨੇ ਕਿ ਜੀ ਪੰਜਾਬ ਐਜੂਕੇਸ਼ਨ ਬੋਰਡ ਦੇ ਜਿਹੜੀ ਹੈ ਡਿਗਰੀ, ਉਹਨੂੰ ਕੋਈ ਜ਼ਿਆਦਾ ਵੈਲਿਊ ਨਹੀਂ ਕਰਦੇ, ਖਾਸ ਤੌਰ ਤੇ ਵੀਜ਼ੇ ਦੇਣ ਵੇਲੇ ਉਹਨਾਂ ਦਾ ਹੋਰ ਤਰ੍ਹਾਂ ਦਾ ਸਿਸਟਮ ਹੈ। ਮਤਲਬ ਕਿ ਤੁਹਾਡੇ ਕਹਿਣ ਨਾਲ ਹੁਣ ਉਹਨਾਂ ਨੇ ਇੱਕ ਪਹਿਲਾਂ ਤਾਂ ਕਿਹਾ, ਨੋਟੀਫਿਕੇਸ਼ਨ ਜਾਰੀ ਕੀਤਾ, ਚੰਗੀ ਗੱਲ ਹੈ, ਬੋਲੇ ਤਾਂ ਸਹੀ, ਤਿੱਖਾ ਬੋਲੇ, ਲੇਕਿਨ ਜਿਹੜੀ ਅਗਲੀ ਗੱਲ ਹੈ ਨਾ ਕਿ ਇਹਦੇ ਨਾਲ ਹੀ ਸਾਰਾ ਕੁਝ ਹੋ ਜੂ। ਇਹ ਅੱਜ ਜਿਹੜੀ ਇਹ ਵੀਡੀਓ ਨਾ ਮੈਂ ਪੰਜਾਬੀ ਦੇ ਮਾਮਲੇ 'ਚ ਹੀ ਬਣਾ ਰਿਹਾ ਔਰ ਬਹੁਤ ਦਿਨ ਹੋ ਗਏ ਮੈਂ ਤੁਹਾਨੂੰ ਯਾਦ ਨਹੀਂ ਕਰਾਇਆ ਪਿਆਰੇ ਦਰਸ਼ਕੋ ਕਿ ਜਿਹੜੇ ਤੁਸੀਂ ਮੇਰੇ ਨਾਲ ਨਵੇਂ ਜੁੜੇ ਹੋ ਜਾਂ ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਕਰ ਲਵੋ। ਤੇ ਹੁਣ ਮੈਂ ਦੋ ਗੱਲਾਂ ਕਰਨੀਆਂ ਨੇ, ਹਰਜੋਤ ਬੈਂਸ ਦੀ ਗੱਲ ਕੀਤੀ ਹੈ ਤੇ ਥੋੜ੍ਹੀ ਜਿਹੀ ਹੋਰ ਕਰਾਂਗੇ, ਲੇਕਿਨ ਪਹਿਲਾਂ ਮੈਂ ਐਮ ਕੇ ਸਟਾਲਿਨ ਦੀ ਗੱਲ ਕਰਦਾ ਵੀ ਉਹ ਰੌਲਾ ਕੀ ਹੈ, ਇਹ ਉਹ ਜਿਸ ਤਰੀਕੇ ਨਾਲ ਲੜਾਈ ਲੜ ਰਿਹਾ ਹੈ, ਜਿਹੜੀ ਮੈਂ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ, ਜਿਨ੍ਹਾਂ ਨੇ ਆਪਣੇ ਆਪਣੀ ਬੋਲੀ ਨੂੰ ਪਿਆਰ ਕਰਨਾ ਉਹਨਾਂ ਤੋਂ ਸਿੱਖਣ ਦੀ ਜ਼ਰੂਰਤ ਹੈ। ਹੁਣ ਦੇਖੋ ਹੋਇਆ ਕੀ, ਜਿਹੜੇ ਤਾਮਿਲਨਾਡੂ ਦੇ ਇਹ ਮੁੱਖ ਮੰਤਰੀ ਨੇ, ਇਹਨਾਂ ਨੇ ਕਿਉਂ ਕਿਹਾ, ਇਹਨਾਂ ਨੇ ਇੱਕ ਦਲੀਲ ਦਿੱਤੀ ਜਿਹਦੇ 'ਚ ਦਮ ਹੈ, ਦਮ ਹੈ ਤੇ ਬਿਲਕੁਲ ਤਰਕ ਹੈ। ਉਹ ਕਹਿੰਦੇ ਨਾਰਥ ਇੰਡੀਆ, ਉੱਤਰੀ ਭਾਰਤ ਦੀਆਂ ਪੱਚੀ ਭਾਸ਼ਾਵਾਂ ਨੂੰ ਹਿੰਦੀ ਖਾ ਚੁੱਕੀ ਹੈ। ਉਹਨਾਂ ਨੇ ਸਾਨੂੰ ਵੀ ਅਲਰਟ ਕੀਤਾ। ਉਹਨਾਂ ਦਾ ਐਕਸ ਕਮੈਂਟ ਦੇਖ ਲਓ ਜੇ ਤੁਸੀਂ ਸਹੀ ਤਰੀਕੇ ਨਾਲ ਦੇਖਣਾ। ਕੀ ਕਹਿੰਦੇ ਨੇ, ਕਹਿੰਦੇ ਜਿਹੜਾ ਇਹਨਾਂ ਦਾ ਏਕ ਅਖੰਡ ਹਿੰਦੀ ਪਹਿਚਾਨ ਦੀ ਕੋਸ਼ਿਸ਼ ਹੈ ਜਿਹੜੀ ਇਹਨਾਂ ਦੀ, ਉਹ ਸਾਡੀਆਂ ਸਾਰੀਆਂ ਪ੍ਰਾਚੀਨ ਭਾਸ਼ਾਵਾਂ ਨੂੰ ਖਤਮ ਕਰ ਦੂਗੀ ਜਾਂ ਕਰ ਰਹੀ ਹੈ। ਉਹਨਾਂ ਨੇ ਫਿਰ ਤਰਕ ਕੀ ਦਿੱਤਾ, ਕਹਿੰਦੇ ਯੂਪੀ ਤੇ ਬਿਹਾਰ ਇਹ ਹਿੰਦੀ ਭਾਸ਼ੀ ਪ੍ਰਦੇਸ਼ ਨਹੀਂ ਸੀ, ਇਹ ਸੂਬਿਆਂ ਦੀ ਭਾਸ਼ਾ ਹਿੰਦੀ ਨਹੀਂ ਸੀ, ਪਰ ਹੁਣ ਹੈ। ਯਾਨੀ ਹੁਣ ਉਹਦੇ ਉਹਨਾਂ ਦੀਆਂ ਆਪਦੀਆਂ ਭਾਸ਼ਾਵਾਂ ਉਹ ਤਾਂ ਅਤੀਤ ਦਾ ਹਿੱਸਾ ਬਣ ਗਈਆਂ। ਸਟਾਲਿਨ ਸਾਹਿਬ ਕਹਿੰਦੇ ਨੇ, ਐਗਜ਼ਾਮਪਲ ਦਿੰਦੇ ਨੇ, ਔਰ ਤੁਹਾਨੂੰ ਵੀ ਠੀਕ ਲੱਗੂ ਐਗਜ਼ਾਮਪਲ। ਭੋਜਪੁਰੀ ਕਿੱਥੇ ਜੀ ਹੁਣ, ਕਿੱਥੇ ਹੈ ਭੋਜਪੁਰੀ? ਮੈਥਲੀ, ਅਵਧੀ, ਬ੍ਰਜ, ਹੁਣ ਬ੍ਰਜ ਭਾਸ਼ਾ ਹੈ। ਅਸੀਂ ਪੜ੍ਹਦੇ ਰਹੇ ਕਿ ਜੀ ਤਾਂ ਦਲੀਲ ਦਿੱਤੀ ਜਾਂਦੀ ਸੀ, ਔਰ ਗਿਆਨੀ ਜੈਲ ਸਿੰਘ ਨੇ ਬਹੁਤ ਵਧੀਆ ਦਲੀਲ ਦਿੱਤੀ ਸੀ। ਪਹਿਲੀ ਕਾਨਫਰੰਸ ਹੋਈ ਨਾ ਜਦੋਂ ਇਹਨੇ ਵਿਸ਼ਵਨਾਥ ਤਿਵਾੜੀ ਨੇ ਕਰਾਈ ਸੀ, ਮੈਂ ਗਿਆ ਸੀ ਉੱਨੀ ਸੌ ਅੱਸੀ 'ਚ, ਗਿਆਨੀ ਜੈਲ ਸਿੰਘ ਰਾਸ਼ਟਰਪਤੀ ਸੀ। ਵਰਲਡ ਪੰਜਾਬੀ ਕਾਨਫਰੰਸ ਜਿਹੜੀ ਵਿਸ਼ਵ ਪੰਜਾਬੀ ਕਾਨਫਰੰਸ ਦੇ ਵਿੱਚ ਉਹਨਾਂ ਦਾ ਭਾਸ਼ਣ ਬੜਾ ਦਲੀਲ ਵਾਲਾ ਸੀ। ਕਹਿੰਦੇ ਤੁਸੀਂ ਤਾਂ ਸਾਰੇ ਪੜ੍ਹੇ ਲਿਖੇ ਸਾਹਿਤਕਾਰ ਹੋ, ਮੈਨੂੰ ਬਸ ਇੰਨੀ ਕੁ ਦੱਸ ਦਿਓ ਕਿ ਰਾਮ ਦੀ ਮਾਂ ਦਾ ਨਾਂ ਜਿਹੜਾ ਪਿੰਡ ਕਿਹੜਾ ਸੀ? ਉਹਨਾਂ ਨੇ ਦੱਸਿਆ ਜੀ ਪਟਿਆਲਾ ਦੇ ਲਾਗੇ ਘੜਾਮ, ਅਤੇ ਫਿਰ ਉਹਦਾ ਨਾਮ ਕੌਸ਼ੱਲਿਆ, ਅਤੇ ਹੁਣ ਉਹਦੀ ਰਾਮ ਦੀ ਮਾਂ ਬੋਲੀ ਕਿਹੜੀ ਹੋ ਗਈ? ਕਹਿੰਦੇ ਜੀ ਜਿਹੜੀ ਮਾਂ ਬੋਲੀ ਹੈ ਉਹ ਤਾਂ ਫਿਰ ਪੰਜਾਬੀ ਹੋ ਗਈ। ਅਤੇ ਉਦੋਂ ਰੌਲਾ ਰੱਪਾ ਬਹੁਤ ਸੀ ਨਾ, ਇਹ ਜਿਹੜਾ ਪੰਜਾਬ ਦਾ ਹਿੰਦੂ ਖਾਸ ਤੌਰ 'ਤੇ ਜਿਹੜਾ ਇੱਕ ਵੱਡਾ ਅਖਬਾਰ ਸੀ, ਉਹ ਤਾਂ ਤਾਂ ਤੱਕ ਮੈਂ ਖੁਦ ਲੈਕਚਰ ਸੁਣਿਆ ਲਾਲਾ ਜਗਤ ਨਾਰਾਇਣ ਦਾ, ਅਤੇ ਸਾਡੀ ਭਾਸ਼ਾ ਤਾਂ ਹਿੰਦੀ ਹੈ, ਪੰਜਾਬੀ 'ਚ ਲੋਕ ਕਹਿ ਦਿੰਦੇ ਸੀ ਸੈਂਸਸ ਦੇ ਦੌਰਾਨ ਸੈਵਨਟੀ ਵਨ 'ਚ ਕਿ ਹਿੰਦੀ ਲਿਖੋ, ਤਾਂ ਉਹ ਉਹ 'ਤੇ ਅਟੈਕ ਸੀ ਉਹਨਾਂ ਦਾ। ਅਤੇ ਦੂਜਾ ਫਿਰ ਉਹਨਾਂ ਨੇ ਇੱਕ ਸਵਾਲ ਇਹ ਕੀਤਾ ਕਿ ਗੁਰੂ ਗੋਬਿੰਦ ਸਿੰਘ ਨੇ ਕਿਹੜੀ ਭਾਸ਼ਾ 'ਚ ਜ਼ਿਆਦਾ ਲਿਖਿਆ? ਉਹ ਬ੍ਰਿਜ 'ਚ ਲਿਖਿਆ, ਪਟਨੇ ਪੈਦਾ ਹੋਏ ਉੱਥੇ, ਮੁੱਢਲੇ ਸਾਲ ਉੱਥੇ ਗੁਜ਼ਾਰੇ, ਬ੍ਰਿਜੀ ਸਿੱਖ ਲਈ। ਤਾਂ ਗੱਲ ਹੈ ਕਿ ਹੁਣ ਬ੍ਰਿਜੀ ਕਿੱਥੇ ਹੈ ਜੀ? ਗੁਰੂ ਗੋਬਿੰਦ ਸਿੰਘ ਦਾ ਇੱਕੋ ਸ਼ਬਦ ਪੰਜਾਬੀ 'ਚ ਹੈ ਮਿੱਤਰ ਪਿਆਰੇ ਨੂੰ, ਬਾਕੀ ਤਾਂ ਸਾਰੇ ਬ੍ਰਿਜ 'ਚ ਹੈ। ਅਤੇ ਉਹ ਕਿੱਥੇ ਹੈ ਬ੍ਰਿਜ, ਕਿੱਥੇ ਹੈ ਬਿਹਾਰ ਦੀ ਆਪਦੀ ਭਾਸ਼ਾ? ਇਹ ਉਹ ਕਹਿਣਾ ਚਾਹੁੰਦੇ ਨੇ। ਅਤੇ ਐਂ ਭੋਜਪੁਰੀ 'ਤੇ ਉਹਨਾਂ ਨੇ ਅਟੈਕ ਕੀਤਾ, ਯੂਪੀ ਅਤੇ ਬਿਹਾਰ ਵਾਲਾ 'ਤੇ ਬੜਾ। ਫਿਰ ਬੁੰਦੇਲੀ, ਬੁੰਦੇਲਖੰਡ ਦੀ, ਗੜਵਾਲ ਵਾਲਿਆਂ ਦੀ ਗੜਵਾਲੀ, ਉਹ ਵੀ ਤਾਂ ਦੇਖੋ ਗੱਲ ਤਾਂ ਹੈ ਪਹਾੜੀ ਭਾਸ਼ਾ ਜਿਹੜੀ ਹੁੰਦੀ ਹੈ। ਅਤੇ ਸਾਡੀ ਵੀ ਬਹੁਤ ਸਾਰੀਆਂ ਭਾਸ਼ਾਵਾਂ ਅਸੀਂ ਗੁਆਂਢ 'ਚ ਪੰਜਾਬ ਨਾਲ ਮਿਲਦੀਆਂ ਜੁਲਦੀਆਂ, ਪੋਠੋਹਾਰੀ ਸਾਰੇ ਪੰਜਾਬ ਦੇ ਸੀ, ਅਤੇ ਫਿਰ ਕੁਰਖ, ਮਰਾਹੀ, ਮੇਰਾ ਮਤਲਬ ਕਿ ਪੱਚੀ ਭਾਸ਼ਾਵਾਂ ਗਿਣਾਤੀਆਂ ਜੀ, ਇਹ ਕਿੱਥੇ ਨੇ? ਇਹਨਾਂ ਨੂੰ ਹਿੰਦੀ ਖਾ ਗਏ। ਇਹ ਉਹਨਾਂ ਦਾ ਕਹਿਣ ਦਾ ਮਤਲਬ ਸੀ ਕਿ ਉੱਥੋਂ ਦੇ ਲੋਕ ਹੁਣ ਹਿੰਦੀ ਨੂੰ ਆਪਣਾ ਮੰਨਣ ਲੱਗ ਗਏ। ਅਤੇ ਕਹਿੰਦੇ ਵੀ ਜੇ ਤੁਸੀਂ ਕਹਿੰਦੇ ਹੋ ਕਿ ਮੈਂ ਆਪਣੇ ਸੂਬੇ ਦੇ ਵਿੱਚ ਹਿੰਦੀ ਲਾਗੂ, ਨਾ, ਬਿਲਕੁਲ ਨਹੀਂ, ਭੁੱਲ ਜਾਓ ਤੁਸੀਂ, ਮੈਂ ਤਾਂ ਤਾਮਿਲ ਅਤੇ ਅੰਗਰੇਜ਼ੀ ਹੀ ਪੜ੍ਹਾਊਂ। ਤਾਂ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਪਿਛਲੀ ਬੋਰਡ ਦਾ ਜਿਹਦਾ ਜ਼ਿਕਰ ਕੀਤਾ, ਉਹਦੇ 'ਚ ਤਾਂ ਇਹਨਾਂ ਨੇ ਹਿੰਦੀ ਜਿੱਥੇ ਵੀ ਦੀ ਸੀ ਉੱਥੇ ਪੋਚ ਦਿੰਦੇ ਸੀ, ਇਹਦਾ ਟ੍ਰੇਨਾਂ 'ਤੇ ਜਿਹੜੇ ਆਉਂਦੀਆਂ ਸੀ ਉਹਨਾਂ 'ਤੇ ਮਿੱਟੀ ਲਾ ਦਿੰਦੇ ਸੀ, ਕਾਲਖ ਲਾ ਦਿੰਦੇ ਸੀ, ਇਸ ਤਰ੍ਹਾਂ ਦਾ ਕੰਮ ਕੀਤਾ ਸੀ। ਇਹਨਾਂ ਦਾ ਹੁਣ ਪਿੱਛੇ ਜਿਹੇ ਇੱਕ ਦਹੀਂ 'ਤੇ ਦਹੀਂ ਲਿਖਤਾ ਸੀ ਹਿੰਦੀ 'ਚ ਇੱਕ ਪੈਕਟ 'ਤੇ, ਉਹ ਬੰਦ ਕਰਾਤੀ ਸੀ। ਤੋ ਉਹ ਤਾਂ ਇਸ ਤਰੀਕੇ ਨਾਲ ਆਪਦੀ ਮਾਂ ਬੋਲੀ ਪ੍ਰਤੀ ਜੁੜੇ ਹੋਏ ਨੇ। ਅਤੇ ਹੁਣ ਹੋਇਆ ਕਿਉਂ, ਪਹਿਲਾਂ ਇਹ ਵੀ ਦੇਖ ਲਈਏ। ਉਹ 'ਤੇ ਵੀ ਭੜਕੇ ਹੋਇਆ ਤਾਂ ਇਹ ਨਾ, ਜਿਹੜੇ ਸਾਡੇ ਕੇਂਦਰੀ ਸਿੱਖਿਆ ਮੰਤਰੀ ਨੇ ਉਹਨਾਂ ਨੇ ਕਹਿ ਤਾ ਕਿਤੇ, ਕਹਿੰਦੇ ਜੀ ਜਿਹੜਾ ਸਿੱਖਿਆ ਮਿਸ਼ਨ ਲਈ ਚੌਵੀ ਸੌ ਕਰੋੜ ਦੇਣਾ ਨਾ ਤਾਮਿਲਨਾਡੂ ਨੂੰ, ਉਹ ਅਸੀਂ ਤਾਂ ਦੇਵਾਂਗੇ ਜਿੰਨਿਆਂ ਤੱਕ ਇਹ ਕੌਮੀ ਸਿੱਖਿਆ ਨੀਤੀ ਲਾਗੂ ਨਹੀਂ ਕਰਦੇ ਪੂਰੀ ਤਰੀਕੇ ਨਾਲ। ਇਹ ਉਹਨਾਂ ਨੇ ਕਹਿ ਤਾ ਕਿਤੇ, ਅਤੇ ਬਸ ਉਸ ਧਮਕੀ ਤੋਂ ਇਹ ਜਿਹੜਾ ਹੈ ਖਿਝ ਗਏ ਤੇ ਇਹਨਾਂ ਨੇ ਧਮਕੀ ਦੇ ਦਿੱਤੀ, ਕਹਿੰਦੇ ਕਰੋ ਤੁਸੀਂ, ਅਸੀਂ ਤੁਹਾਡੇ ਮੰਗਤੇ ਹਾਂ, ਭੀਖ ਮੰਗਦੇ ਹਾਂ, ਤੁਹਾਡੀ ਅਸੀਂ ਨੀਤੀ, ਅਸੀਂ ਇਹ ਸਾਡਾ ਸਬਜੈਕਟ ਹੈ ਸਟੇਟ ਦਾ, ਅਸੀਂ ਦੇਖਣਾ ਹੈ ਕਿਹਨੇ ਕਿਹੜੀ ਭਾਸ਼ਾ ਪੜ੍ਹਨੀ ਹੈ, ਤੁਸੀਂ ਸਾਡੇ 'ਤੇ ਭਾਸ਼ਾ ਕਿਵੇਂ ਠੋਸ ਰਹੇ ਹੋ, ਅਸੀਂ ਕਰਾਂਗੇ। ਉਹਨਾਂ ਨੇ ਆਪਦੀ ਮੀਟਿੰਗ ਬੁਲਾ ਲਈ ਪੰਜ ਮਾਰਚ ਨੂੰ ਆਲ ਪਾਰਟੀ। ਹੁਣ ਕਿਹੜੀ ਪਾਰਟੀ ਵਿਰੋਧ ਕਰੂਗੀ? ਇਹੀ ਗੱਲ ਮੈਂ ਕਹਿਣਾ ਹਰਜੋਤ ਬੈਂਸ ਜੀ ਤੁਹਾਨੂੰ, ਤੁਸੀਂ ਆ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਇਹ ਹੁਣ ਘਸੀਆਂ ਪਿੱਟੀਆਂ ਗੱਲਾਂ ਹੋ ਗਈਆਂ। ਤੁਸੀਂ ਦੱਸੋ ਤੁਸੀਂ ਪੰਜਾਬੀ ਲਈ ਕੀ ਕਰਦੇ ਹੋ? ਜਦੋਂ ਇਹ ਇਸ਼ੂ ਆਇਆ ਉਦੋਂ ਵਿਧਾਨ ਸਭਾ ਦਾ ਜਿਹੜਾ ਆਹ ਸੈਸ਼ਨ ਗਿਆ, ਇਹਦਾ ਦੂਜਾ ਦਿਨ ਸੀ, ਤੁਸੀਂ ਕਿਸੇ ਨੇ ਮੰਗ ਨਹੀਂ ਕੀਤੀ। ਕੇਜਰੀਵਾਲ ਜਦ ਆਮ ਆਦਮੀ ਪਾਰਟੀ ਲਈ ਤੁਸੀਂ ਜੋ ਦਿੱਲੀ 'ਚ ਡਾਕਟਰ ਅੰਬੇਦਕਰ ਦੀ ਤੇ ਸ਼ਹੀਦ ਭਗਤ ਸਿੰਘ ਦੀ ਫੋਟੋ ਜਿਹੜੀ ਰੇਖਾ ਗੁਪਤਾ ਜੀ ਨੇ ਉਤਾਰ ਕੇ ਕਿਸੇ ਹੋਰ ਪਾਸੇ ਕਰਤੀ, ਜਿਵੇਂ ਜਦੋਂ ਤੁਸੀਂ ਆਏ ਸੀ ਤੁਸੀਂ ਫੋਟੋਆਂ ਉਤਾਰ ਕੇ ਮਹਾਰਾਜਾ ਰਣਜੀਤ ਸਿੰਘ ਦੀ ਵੀ ਜਿਹੜਾ ਹੈ ਮੀਟਿੰਗ ਵਾਲੇ ਹਾਲ 'ਚ ਹੀ ਲਾਤੀ ਸੀ, ਅਤੇ ਉਦੋਂ ਬਾਅਦ ਉਹਦੇ ਵਿਰੁੱਧ ਤਾਂ ਮਤਾ ਪਾਸ ਕਰਤਾ। ਇਹਦੇ ਨਾਲ ਇਹ ਨਹੀਂ ਕਿ ਮੈਂ ਉਹਨਾਂ ਦੀ ਇੱਜ਼ਤ ਨਹੀਂ ਕਰਦਾ, ਪਰ ਮੈਂ ਇਹ ਕਹਿਣਾ ਹੈ ਕਿ ਇਹਦੇ ਵੀ ਮਤਾ ਪਾਸ ਹੋ ਸਕਦਾ ਸੀ ਵੀ ਅਸੀਂ ਇਹ ਤਾਂ ਵਿਰੋਧ ਕਰਦੇ ਹਾਂ, ਨਹੀਂ ਕੀਤਾ ਨਾ। ਚਲੋ ਮੰਨ ਲਓ ਤੁਸੀਂ ਕਹਿੰਦੇ ਕਿਸੇ ਕੀਮਤ 'ਤੇ ਬਰਦਾਸ਼ਤ ਨਹੀਂ ਕਰਾਂਗੇ, ਉਹ ਭਾਈ ਫਿਰ ਦੱਸੋ ਸੀ ਕਿ ਕਰੋਗੇ ਕੀ? ਜ਼ਿਆਦਾ ਦੱਸੋ ਕਿ ਆਲ ਪਾਰਟੀ ਮੀਟਿੰਗ ਬੁਲਾਵਾਂਗੇ, ਬੁਲਾਓ, ਕਹੋ ਕਿ ਪੰਜਾਬੀ ਦੇ ਵਿਸ਼ੇ 'ਤੇ ਜਿਵੇਂ ਪੰਜਾਬ ਨਾਲ ਧੱਕਾ ਹੋ ਰਿਹਾ ਹੈ ਅਸੀਂ ਆਲ ਪਾਰਟੀ ਮੀਟਿੰਗ ਬੁਲਾਵਾਂਗੇ। ਫਿਰ ਤੁਸੀਂ ਦੇਖਿਓ ਜਿਹੜੇ ਭਾਰਤੀ ਜਨਤਾ ਪਾਰਟੀ ਦਾ ਸਟੈਂਡ ਕਰੋ ਐਕਸਪੋਜ਼ ਉਹਨਾਂ ਨੂੰ, ਉਹ ਕਿਵੇਂ ਇਹਦੇ ਇਹਦਾ ਵਿਰੋਧ ਕਰਨਗੇ, ਕਿਹੜਾ ਕਰੂ ਵਿਰੋਧ? ਉਹ ਤਾਂ ਸ਼ੋਅ ਕਰਦੇ ਨੇ। ਮਨਜਿੰਦਰ ਸਿੰਘ ਸਿਰਸਾ ਪੰਜਾਬੀ 'ਚ ਸਹੁੰ ਚੁੱਕਦਾ ਅਤੇ ਉਹਨੂੰ ਤਾਂ ਫਿਰ ਦੱਸਣਾ ਪਊ ਨਾ ਵੀ ਅਸੀਂ ਐਂਟੀ ਪੰਜਾਬੀ ਨਹੀਂ ਹਾਂ। ਉਹ ਕਹਿਣਗੇ ਆਪਦੀ ਜਿਹੜੇ ਵੀ ਸਰਕਾਰੀ ਸਿੱਖ ਨੇ ਉਹ ਐਕਸਪੋਜ਼ ਹੋਣਗੇ ਜਾਂ ਤੁਹਾਡਾ ਸਾਥ ਦੇਣਗੇ। ਇਹ ਕਿਉਂ ਨਹੀਂ ਕਰਦੇ? ਸਿਆਸੀ ਤੌਰ 'ਤੇ ਵੀ ਤੁਹਾਨੂੰ ਇਹਦਾ ਫਾਇਦਾ ਹੈ, ਵੈਸੇ ਵੀ ਫਾਇਦਾ ਹੈ ਔਰ ਕਰਨਾ ਵੀ ਚਾਹੀਦਾ। ਪੰਜਾਬੀ ਦੇ ਮਾਮਲੇ 'ਚ ਮੈਂ ਐਮ ਕੇ ਸਟਾਲਿਨ ਨੂੰ ਠੀਕ ਸਮਝਦਾ ਅਤੇ ਜੇ ਨਾ ਕੀਤਾ ਜਿਸ ਤਰੀਕੇ ਨਾਲ ਇਹ ਚੱਲ ਰਿਹਾ ਕੰਮ, ਪੰਜਾਬੀ ਦਾ ਨੇੜੇ ਤੇੜੇ ਨਹੀਂ ਖੜ੍ਹਨ ਦੇਣੀ। ਇੱਕ ਤਾਂ ਵੈਸੇ ਹੀ ਅਸੀਂ ਐਂਟੀ ਪੰਜਾਬੀ ਹੋਏ ਫਿਰਦੇ ਹਾਂ ਪਰਿਵਾਰ ਵਜੋਂ ਹੀ, ਸਾਡੀਆਂ ਮਾਵਾਂ ਸ ਅਸੀਂ ਸਰਕਾਰੀ ਸਕੂਲਾਂ 'ਚ ਤਾਂ ਭਈਏ ਆਪਦੇ ਬੱਚੇ ਪੜ੍ਹਾਉਂਦੇ ਨੇ, ਉਹ ਜਾਣਦੇ ਨੇ। ਮੈਂ ਇੱਕ ਦਿਨ ਸਾਡੀ ਮੇਡ ਦੇ ਬੱਚੀ ਨੂੰ ਪੁੱਛਿਆ, ਉਹਨੇ ਇੱਕ ਮਿੰਟ 'ਚ ਊੜਾ ਆੜਾ ਸੁਣਾ ਤਾ। ਮੈਂ ਜਾਣ ਕੇ ਵੀ ਚਲੋ ਕੰਪੈਰੀਜ਼ਨ ਕਰੀਏ, ਗੁਆਂਢ 'ਚ ਗੁਰੂ ਗ੍ਰੰਥ ਸਾਹਿਬ ਘਰੇ ਰੱਖਿਆ ਹੋਇਆ, ਉਹਨਾਂ ਦੇ ਬੱਚੇ ਨੂੰ ਪੁੱਛਿਆ, ਹਿੰਦੀ 'ਚ ਜਵਾਬ ਦੇ ਰਿਹਾ, ਇਹ ਇਹ ਕਿਆ ਹੋਤਾ ਹੈ, ਊੜਾ ਆੜਾ ਕਿਆ ਹੋਤਾ ਹੈ? ਦੱਸੋ। ਯਾਨੀ ਤੁਸੀਂ ਸਰਦਾਰ ਜਿਹੜੇ ਮਤਲਬ ਆਪਣੇ ਆਪ ਨੂੰ ਕਹਾਉਣੇ ਪੰਜਾਬ ਦੇ ਅਤੇ ਲਿਖ ਲਓ, ਉਹਨਾਂ ਤੁਹਾਨੂੰ ਪੰਜਾਬੀ 'ਚ ਤਾਂ ਦੂਰ ਜਾ ਰਹੇ ਹੋ ਤੁਸੀਂ। ਕਰਨਾ ਪੈਂਦਾ। ਮੈਂ ਆਪਦੇ ਪੋਤੇ ਅੱਠ ਸਾਲ ਦਾ, ਤਿੰਨ ਸਾਲ ਹੋ ਗਏ, ਮੈਂ ਪ- ਪਟਿਆਲੇ ਤੋਂ ਇੱਕ ਟੀਚਰ ਅੰਗੇਜ ਕੀਤੀ ਹੋਈ ਹੈ ਆਨਲਾਈਨ, ਉਹ ਉਸ ਨੂੰ ਪੰਜਾਬੀ ਸਿਖਾਉਂਦੀ ਹੈ। ਮੈਂ ਕਿਹਾ ਅਪਡੇਟ ਰੱਖਣਾ ਉਹਨੂੰ ਪੰਜਾਬੀ 'ਚ। ਪਰ ਜਿਹੜੇ ਕੈਨੇਡਾ ਵਾਲੇ ਨੇ ਉਹ ਤਾਂ ਉੱਥੇ ਕਰਦੇ ਨੇ, ਸਾਡੇ ਅਸੀਂ ਕਹਿੰਦੇ ਵੀ ਲਾਓ ਪ੍ਰਾਈਵੇਟ ਸਕੂਲਾਂ 'ਚ ਪੜ੍ਹੋ ਜਿੱਥੇ ਸਾਡੇ ਤਾਂ ਇਹ ਤਾਂ ਹੈਰਾਨੀ ਦੀ ਗੱਲ ਸੀ ਨਾ, ਜਦੋਂ ਸੰਗਰੂਰ ਦੇ ਇੱਕ ਸਕੂਲ ਦੇ ਵਿੱਚ ਇਸ ਕਰਕੇ ਜੁਰਮਾਨਾ ਕੀਤਾ ਗਿਆ ਵੀ ਤੂੰ ਪੰਜਾਬੀ ਕਿਉਂ ਬੋਲਿਆ। ਚਾਹੇ ਉਹਦੇ ਜੁਰਮਾਨੇ ਨਹੀਂ ਹੁੰਦੇ, ਬੋਲਣ ਪੰਜਾਬੀ ਹਾਲੇ ਵੀ ਨਹੀਂ ਦਿੰਦੇ। ਕੰਪਲੈਕਸ ਪੈਦਾ ਕਰਤਾ ਲੋਕਾਂ 'ਚ ਕਿ ਜੀ ਪੰਜ- ਪੰਜਾਬੀ ਬੋਲੂਗਾ ਇਹਨੂੰ ਕੀ ਕਹਿਣਗੇ ਬਾਕੀ ਬੱਚੇ। ਮੈਂ ਯੂਨੀਵਰਸਿਟੀ 'ਚ ਇੱਕ ਵਾਰੀ ਕਰਾਇਆ ਸੀ ਸਰਵੇ, ਉਹਦੇ 'ਚ ਕੁੜੀਆਂ ਨੇ ਦੱਸਿਆ ਸੀ, ਕਹਿੰਦੀ ਅਸੀਂ ਤਾਂ ਚਾਹੇ ਸਾਨੂੰ ਪੂਰੀ ਅੰਗਰੇਜ਼ੀ ਨਹੀਂ ਆਉਂਦੀ ਅਤੇ ਅਸੀਂ ਥੋੜ੍ਹੀ ਬਹੁਤੀ ਤੋੜ ਮੋੜ ਕੇ ਅੰਗਰੇਜ਼ੀ ਔਰ ਪੰਜਾਬ ਹਿੰਦੀ ਬੋਲਦੇ ਹਾਂ ਤਾਂ ਕਿ ਲੋਕ ਸਾਨੂੰ ਅਨਪੜ੍ਹ ਨਾ, ਯਾਨੀ ਪੰਜਾਬੀ ਬੋਲਣ ਨੂੰ ਅਨਪੜ੍ਹਤਾ ਨਾਲ ਜੋੜਿਆ ਹੋਇਆ, ਪੇਂਡੂਆਂ ਨਾਲ ਜੋੜਿਆ ਹੋਇਆ। ਭਾਈ ਕਮਾਲ ਹੈ, ਤੁਸੀਂ ਦੇਖੇ ਕਿੱਡੇ ਕਿੱਡੇ ਸਕਾਲਰ ਜਿਹੜੇ ਜਿਹੜੇ ਉੱਥੋਂ ਪਿੰਡਾਂ 'ਚੋਂ ਪੜ੍ਹ ਕੇ ਸਰਕਾਰੀ ਸਕੂਲਾਂ 'ਚੋਂ, ਤੱਪੜ ਸਕੂਲ ਜਿਹਨੂੰ ਅਸੀਂ ਅਸੀਂ ਖੁਦ ਉੱਥੋਂ ਪੜ੍ਹੇ ਹੋਏ ਹਾਂ। ਜੇ ਮੈਂ ਪੈਂਤੀ ਸਾਲ ਯੂਨੀਵਰਸਿਟੀ 'ਚ ਇੱਕ ਤੱਪੜ ਸਕੂਲ 'ਚ ਪੜ੍ਹ ਕੇ ਪੜ੍ਹਾ ਸਕਦਾ ਤਾਂ ਮੈਂ ਮੈਂ ਕਿਉਂ ਨਾ ਕਹਾਂ ਵੀ ਲੈਂਗੁਏਜ ਦਾ ਤੁਹਾਡੀ ਪੜ੍ਹਾਈ ਨਾਲ, ਤੁਹਾਡੇ ਉਹ ਨਾਲ ਭਾ ਇਹ ਤਾਂ ਕਮਿਊਨੀਕੇਸ਼ਨ ਸਕਿੱਲ ਹੈ ਨਾ ਤੁਹਾਡੀ। ਤੋ ਇੱਕ ਤਾਂ ਪਰਿਵਾਰ ਹੀ ਨਹੀਂ, ਹੁਣ ਸਰਕਾਰਾਂ ਵੀ ਜਿਹੜੀਆਂ ਕੇਂਦਰ ਦੀਆਂ, ਉਹ ਤੇ ਫਿਰ ਕਿੰਨਾ ਕੁ ਚਿਰ ਤੁਸੀਂ ਖੈਰ ਮਨਾਓਗੇ ਜੀ, ਇਹ ਵੀ ਤਾਂ ਦੇਖੋ ਨਾ। ਅਤੇ ਇਸ ਕਰਕੇ ਹਰਜੋਤ ਬੈਂਸ ਜੀ, ਮੈਂ ਤੁਹਾਨੂੰ ਇਹ ਸਲਾਹ ਦੇ ਰਿਹਾ, ਤੁਸੀਂ ਆਪਦੇ ਮੁੱਖ ਮੰਤਰੀ ਨੂੰ ਕਹੋ All India All Party meeting ਬੁਲਾਓ, ਉਹਦੇ 'ਚ ਇਸ਼ੂ ਲੈ ਕੇ ਜਾਓ। ਨਹੀਂ ਤਾਂ ਫਿਰ ਆਹ ਜਿਹੜਾ ਸੀ ਬੀ ਐਸ ਈ ਦਾ ਦਸਵੀਂ ਦੇ ਪੈਟਰਨ ਦੀ ਗੱਲ ਕੀਤੀ ਹੈ, ਐਤਕੀਂ ਰੌਲਾ ਪਾ ਲਿਆ, ਅਗਲੀ ਵਾਰ ਫਿਰ ਪਾ ਲਓਗੇ। ਅਤੇ ਉਹ ਦ- ਦਲਜੀਤ ਸਿੰਘ ਚੀਮਾ ਕਹਿੰਦਾ ਅੱਠ 'ਚ ਵੀ ਪਿਆ ਸੀ, ਅਸੀਂ ਲਾਗੂ ਕਿੱਥੇ ਲਾਗੂ ਹੋਈ, ਫਿਰ ਆਹ ਰੌਲਾ ਪਾਉਣ ਦੀ ਕੀ ਲੋੜ ਸੀ? ਤੋ ਇਸ ਤਰ੍ਹਾਂ ਜਿਹੜੀ ਹੈ, ਐਨੀਵੇ ਇਹਦੇ ਬਾਰੇ ਪਹਿਲਾਂ ਹੀ ਲੋਕਾਂ ਨੇ ਸੋਚ ਲਿਆ ਸੀ। ਸਾਡੇ ਇੱਕ ਸ਼ਾਇਰ ਨੇ ਬਾਬੂ ਰਜਬ ਅਲੀ, ਉਹਨਾਂ ਨੇ ਉਸ ਵੇਲੇ ਤੇ ਲੱਗੇ ਹੋਏ ਨੇ ਲੋਕ, ਕੁਛ ਆਪਣੇ ਆਪ ਵੀ ਅਸੀਂ, ਜਿਵੇਂ ਮੈਂ ਕਿਹਾ ਵੀ ਅੰਗਰੇਜ਼ੀ ਵੱਲ ਨੂੰ ਕੰਪਲੈਕਸ ਆ ਸਾਨੂੰ ਪੰਜਾਬੀ ਬੋਲਣ 'ਚ। ਖੈਰ ਉਹਨੇ ਜੋ ਲਿਖਿਆ ਸੀ, ਮੈਂ ਥੋੜ੍ਹੀ ਗੱਲ ਸੁਣਾ ਕੇ ਗੱਲ ਖਤਮ ਕਰਦਾ, ਵੈਸੇ ਤਾਂ ਬਹੁਤ ਲੰਬੀ ਕਵਿਤਾ ਹੈ। ਕਹਿੰਦਾ, ਬੰਗਲੋਂ ਬੰਗਾਲੀ ਬੋਲੇ, ਪਸ਼ਤੋ ਪਠਾਨ ਬੋਲੇ, ਆਪ ਦੀ ਜ਼ੁਬਾਨ 'ਚ ਕਿਤਾਬ ਲੋਕੀ ਛਾਪਦੀ, ਹਿੰਦੀ ਅਰਬੀ ਤੇ ਤੀਜੀ ਫਾਰਸੀ ਰਲਾ ਕੇ ਨਾਲ, ਇਸ ਤਰ੍ਹਾਂ ਉਰਦੂ ਜ਼ੁਬਾਨ ਪਈ ਜਾਪਦੀ। ਆ ਫਿਰ ਅੰਗਰੇਜ਼ੀ ਵਾਲੇ ਕਹਿੰਦੇ ਨੇ, ਕਚਲੀ ਜਿਹੀ ਬੋਲੀ ਛੱਡ ਚਲੇ ਗਏ ਬਲੈਤ ਗੋਰੇ, ਚੜ੍ਹੀ ਵੀ ਜ਼ਹਿਰ ਤੈਨੂੰ ਅੰਗਰੇਜ਼ੀ ਸਾਂਪ ਦੀ। ਬਾਬੂ ਜੀ ਪੰਜਾਬੀ ਫਿਰੇ ਸਿੱਖਦਾ ਜ਼ਮਾਨਾ ਹੋਰ, ਵੀਰ ਜੀ ਪੰਜਾਬੀ ਬੋਲੀ ਤੇਰੇ ਮਾਂ ਬਾਪ ਦੀ। ਇਹ ਜਿਹੜੀ ਸਾਡੀ ਮਾਂ ਦੀ ਬੋਲੀ ਹੈ ਨਾ, ਮਾਵਾਂ ਨੂੰ ਵੀ ਚਾਹੀਦਾ ਕਿ ਪੰਜਾਬੀ ਸਿਖਾਉਣ। ਮੈਂ ਇੱਕ ਵਾਰ ਫੇਰ ਕਹਿਣਾ ਕਿ ਪੰਜਾਬੀ ਦੇ ਮਾਮਲੇ 'ਚ ਪਰਿਵਾਰ ਦੀ, ਸਰਕਾਰ ਦੀ ਅਤੇ ਵਪਾਰ ਦੀ, ਜਿੰਨਾ ਚਿਰ ਪੰਜਾਬੀ ਜ਼ੁਬਾਨ ਨਹੀਂ ਬਣਦੀ ਬੜਾ ਮੁਸ਼ਕਲ ਹੈ। ਨਹੀਂ ਤਾਂ ਫਿਰ ਐਮ ਕੇ ਸਟਾਲਿਨ ਵਾਂਗੂ ਸਟੈਂਡ ਲਓ, ਬਚਾਓ। ਅੱਜ ਨਹੀਂ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਬਹੁਤ ਬਹੁਤ ਸ਼ੁਕਰੀਆ।